ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭਰਾ ਇਕਾਈ ਦਾ ਫੰਡ ਜਿਹੜਾ ਉਹ ਇਕੱਠਾ ਕਰ ਰਹੇ ਆ ਸਵੇਰ ਦੇ। ਦੋ ਦਿਨ ਪਹਿਲਾਂ ਵੀ ਯੋਧਿਆਂ ਨੇ ਲਾਏ ਆ ਤੇ ਹੁਣ ਤਕਰੀਬਨ ਤਿੰਨ ਚਾਰ ਮਹੀਨੇ ਪੰਜ ਹੋ ਗਏ ਆ ਫੰਡ ਇਕੱਠਾ ਕਰਦੇ ਨੂੰ। ਲੱਖ ਤੋਂ ਪਲੱਸ ਫੰਡ ਜਿਹੜਾ ਉਹ ਇਕੱਠਾ ਕਰ ਗਏ ਆ। ਅਪੀਲ ਆ ਸਾਰਿਆਂ ਪਿੰਡਾਂ ਨੂੰ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪਿੰਡ ਵਾ ਜਾਂ ਦੂਜੀਆਂ ਕਿਸੇ ਜਥੇਬੰਦੀਆਂ ਦੇ ਪਿੰਡ ਵਾ ਜਾਂ ਦੇਸ਼ ਦੇ ਵਿੱਚ ਕੋਈ ਵੀ ਜਥੇਬੰਦੀ ਕੰਮ ਕਰਦੀ ਆ, ਵੀ ਜਿੱਡਾ ਵੱਡਾ ਹਮਲਾ ਵਾ, ਇਹਦੇ ਵਾਸਤੇ ਆਪਣੀਆਂ ਤਿਆਰੀਆਂ ਘੱਟ ਤੋਂ ਘੱਟ ਪੰਜ ਸਾਲਾਂ ਦੀਆਂ ਰੱਖੋ ਜੇ ਸਮਾਜ ਨੂੰ ਬਚਾਉਣਾ। ਤੇ ਅੰਦੋਲਨ ਉਨੱਤੀ ਤੱਕ ਵੀ ਲੰਬਾ ਚਲੇ ਜੇ ਨਾ, ਤੇ ਭਾਰਤ ਦੇ ਲੋਕ ਬਹਿ ਕੇ ਲੜ ਲੈਣ ਇਹਨੂੰ। ਜਿਹੜੀਆਂ ਕਾਰਪੋਰੇਟ ਦੀਆਂ ਨੀਤੀਆਂ ਮੋਦੀ ਜਾਂ ਹੋਰ ਆਉਣ ਵਾਲੇ ਆ ਜਾਂ ਪਹਿਲਿਆਂ ਨੇ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕਰਨੀਆਂ ਵਾ, ਇਹਨਾਂ ਦਾ ਅਸੀਂ ਮਤਲਬ ਪੂਰੇ ਖਿੜੇ ਮੱਥੇ ਨਾਲ ਮੁਕਾਬਲਾ ਕਰ ਜੀਏ। ਸਾਈਲੋ ਤੇ ਸੈਲਰ ਜਿਹੜਾ ਕਲਚਰ ਚੱਲਿਆ ਵਾ, ਇਸ ਕਲਚਰ ਨੇ ਸਾਡਾ ਸਾਰਾ ਭਾਈਚਾਰਾ ਤਬਾਹ ਕਰ ਦੇਣਾ। ਸਾਡੀਆਂ ਛੋਟੀਆਂ ਆੜ੍ਹਤਾਂ, ਛੋਟਾ ਦੁਕਾਨਦਾਰ, ਰੇਹੜੀ ਫੜੀ ਵਾਲਾ, ਛੋਟਾ ਜ਼ਿਮੀਂਦਾਰ, ਮਜ਼ਦੂਰ, ਪੱਲੇਦਾਰ, ਸਪੈਸ਼ਲ ਵਾਲੇ, ਪੱਕੀ ਵਾਲੇ, ਕੱਚੀ ਵਾਲੇ, ਕੋਈ ਨਹੀਂ ਬਚਣਾ। ਇਹ ਆਉਣ ਵਾਲੇ ਸਮੇਂ ਦੀਆਂ ਜਿਹੜੀਆਂ ਵਾ, ਇਹ ਉਹਨਾਂ ਦੀਆਂ ਨੀਤੀਆਂ ਵਾ। ਇਹਦੇ ਵਿੱਚ ਜੇ ਆਪਾਂ ਸਾਰੇ ਰਲ ਕੇ ਕੰਮ ਕਰਦੇ ਆ, ਜਿਵੇਂ ਅੰਦੋਲਨ ਖਨੌਰੀ ਚੱਲ ਰਿਹਾ ਵਾ, ਸ਼ੰਭੂ ਚੱਲ ਰਿਹਾ ਵਾ, ਰਤਨਪੁਰੇ ਚੱਲ ਰਿਹਾ ਵਾ, ਸਟੇਸ਼ਨ ਤੇ ਸ਼ੰਭੂ ਸਟੇਸ਼ਨ ਤੇ ਅੰਦੋਲਨ ਚੱਲ ਰਿਹਾ, ਇਹਨਾਂ ਅੰਦੋਲਨਾਂ ਨੂੰ ਹੋਰ ਪਰਪੱਕ ਕਰਨ ਵਾਸਤੇ ਜਿਹੜੀਆਂ ਪਿੰਡੋਂ ਫੌਜਾਂ ਜਾਂਦੀਆਂ ਵਾ, ਉਹਨਾਂ ਦੇ ਰਸਤੇ ਦੇ ਵਿੱਚ ਤੇਲਾਂ ਦੇ ਖਰਚੇ ਆ, ਉਹਦੇ ਵਾਸਤੇ ਲੱਖਾਂ ਦੀ ਤਾਦਾਦ ਦੇ ਵਿੱਚ ਪਿੰਡਾਂ ਦੇ ਵਿੱਚ ਫੰਡ ਇਕੱਠੇ ਕਰਕੇ ਰੱਖ ਲਓ। ਸਭਰਾ ਇਕਾਈ ਦੇ ਆ ਸਾਰੇ ਆਗੂ ਬੈਠੇ ਆ, ਇਹਨਾਂ ਨੇ ਮਤਲਬ ਤਕਰੀਬਨ ਲੱਖ ਤੋਂ ਉੱਪਰ ਫੰਡ ਇਕੱਠਾ ਕਰ ਲਿਆ ਤੇ ਅਜੇ ਲੱਖ ਤੋਂ ਉੱਪਰ ਹੋਰ ਕਰਨਗੇ, ਕਿਉਂਕਿ ਦਸਾਂ ਦਿਨਾਂ ਬਾਅਦ ਜਿਹੜਾ ਜਥਾ ਬਦਲਦਾ ਵਾ ਉਹਦਾ ਅੱਠ ਦਸ ਹਜ਼ਾਰ ਰੁਪਇਆ ਖਰਚਾ ਆਉਂਦਾ ਤੇ ਇਹ ਖਰਚਾ ਇਸ ਤਰ੍ਹਾਂ ਹੀ ਜਾਰੀ ਰਹਿਣਾ ਵਾ। ਲੰਮਾ ਸਮਾਂ ਅੰਦੋਲਨ ਚਲਾ ਜੀਏ। ਉਨੱਤੀ ਦਾ ਪ੍ਰੋਗਰਾਮ ਬਣਾਇਆ ਵਾ ਸਾਡੀ ਵੱਲੋਂ। ਆਉਣ ਵਾਲੀ ਇਲੈਕਸ਼ਨ ਦੇ ਵਿੱਚ ਮੋਦੀ ਆ ਜੇ ਜਾਂ ਕੋਈ ਹੋਰ ਆ ਜੇ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਸਾਰੇ ਹੀ ਕਾਰਪੋਰੇਟ ਦੀ ਦਲਾਲੀ ਕਰਨ ਵਾਸਤੇ ਆ, ਵਿਸ਼ਵ ਵਪਾਰ ਦੀਆਂ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਆ। ਜੇਕਰ ਵਿਸ਼ਵ ਵਪਾਰ ਦੀਆਂ ਨੀਤੀਆਂ ਤੋਂ ਬਚਣਾ, ਐਮਐਸਪੀ ਗਰੰਟੀ ਦਾ ਕਾਨੂੰਨ ਬਣਾਉਣਾ, ਚਿੱਪ ਵਾਲੇ ਮੀਟਰ ਪਿੱਛੇ ਮੋੜਨੇ ਆ, ਕਿਸਾਨ ਮਜ਼ਦੂਰ ਦੀ ਵੀ ਆਪਣਾ ਪੈਨਸ਼ਨ ਲਵਾਉਣੀ ਆ, ਤੇ ਜਿਹੜੀ ਆਪਣਾ ਜਦੋਂ ਗੜੇਮਾਰੀ ਹੁੰਦੀ ਆ, ਭੁਚਾਲ ਆਉਂਦਾ ਵਾ, ਫਸਲਾਂ ਦਾ ਜਿਹੜਾ ਨੁਕਸਾਨ ਹੁੰਦਾ ਵਾ ਸੁਨਾਮੀ ਆਈ ਤੋਂ, ਉਹਦਾ ਜੇ ਸਹੀ ਮੁਆਵਜ਼ਾ ਲੈਣਾ ਵਾ, ਪ੍ਰੀਮੀਅਰ ਬੀਮਾ ਕੰਪਨੀਆਂ ਦਾ ਉਹ ਸਰਕਾਰ ਭਰੇ, ਇਹ ਸਾਰਾ ਕੁਝ ਕਰਾਉਣਾ ਤੇ ਫਿਰ ਏਕਾ ਤੇ ਸੰਘਰਸ਼ ਹਥਿਆਰ ਵੀ ਹੱਲ ਹੀ। ਸਾਰਿਆਂ ਨੂੰ ਅਪੀਲ ਵਾ ਕਿ ਤਕੜੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ ਵੱਡੀ ਤਾਦਾਦ ਵਿੱਚ ਫੰਡ ਇਕੱਠੇ ਕਰ ਜੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਖਜ਼ਾਨੇ ਭਰੇ ਹੋਣ ਤੇ ਆਪਾਂ ਲਗਾਤਾਰ ਆਪਣੇ ਅੰਦੋਲਨ ਨੂੰ ਜਾਰੀ ਰੱਖ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।